ਮਸ਼ਹੂਰ ਪੰਜਾਬੀ ਐਕਟਰ Neeru Bajwa ਪਿੱਛੇ ਭਿੜ ਪਏ ਉਹਨਾਂ ਦੇ ਦੋ ਫੈਨਸ। ਦਰਅਸਲ ਬੀਤੇ ਦਿਨੀਂ Neeru Bajwa ਦਾ 44ਵਾਂ ਜਨਮ ਦਿਨ ਸੀ ਤੇ ਆਪਣੇ ਜਨਮ ਦਿਨ ਦੇ ਲਾਗੇ Neeru Bajwa ਇਹ ਖੂਬਸੂਰਤ ਤਸਵੀਰਾਂ ਆਪਣੇ ਇੰਸਟਾਗ੍ਰਾਮ ਤੇ ਪਾਉਂਦੇ ਨੇ ਤੇ ਉਹਨਾਂ ਦੀ ਇਸ ਘੈਂਟ ਲੁੱਕ ਨੂੰ ਵੇਖ ਕੇ ਜਿੱਥੇ ਕਾਫੀ ਜ਼ਿਆਦਾ ਲੋਕ ਉਹਨਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ ਨੇ, ਉੱਥੇ ਹੀ ਨੀਰੂ ਦੇ ਇੱਕ ਫੈਨ ਵੱਲੋਂ ਕਮੈਂਟ ਕੀਤਾ ਜਾਂਦਾ ਹੈ ਕਿ ਤੁਸੀਂ ਪੰਜਾਬੀ ਫਿਲਮ ਦੇ ਸਿਰ ਤੇ ਪੈਸਾ ਕਮਾਉਂਦੇ ਹੋ ਤੇ ਪੰਜਾਬ ਦੀਆਂ ਕੁੜੀਆਂ ਲਈ ਤੁਸੀਂ ਇਹ ਪ੍ਰਮੋਟ ਕਰਦੇ ਹੋ, ਸ਼ਰਮ ਆਉਣੀ ਚਾਹੀਦੀ ਹੈ। ਇਸ ਫੋਟੋ ਦਾ ਅਸੀਂ ਸੋਸ਼ਲ ਮੀਡੀਆ ਤੇ ਵਿਰੋਧ ਕਰਾਂਗੇ। ਤੁਸੀਂ ਲੋਕ ਫਿਲਮਾਂ ਵਿੱਚ ਸੂਟ ਸਿਰਫ ਚੰਦ ਪੈਸੇ ਕਮਾਉਣ ਲਈ ਪਾਉਂਦੇ ਹੋ। ਇਹ Neeru Bajwa ਦੀ ਪੋਸਟ ਤੇ ਕਿਸੇ ਨੇ ਕਮੈਂਟ ਕੀਤਾ ਸੀ ਤੇ ਇਹਦੇ ਰਿਪਲਾਈ 'ਚ Neeru Bajwa ਦੇ ਇੱਕ ਫੈਨ ਵੱਲੋਂ ਲਿਖਿਆ ਜਾਂਦਾ ਹੈ ਕਿ ਤੁਸੀਂ ਪੰਜਾਬੀ ਹੋ ਕੇ ਨੈਦਰਲੈਂਡ ਰਹਿੰਦੇ ਹੋ, ਉੱਥੇ ਕੰਮ ਕਰਦੇ ਹੋ, ਟੈਕਸ ਭਰਦੇ ਹੋ ਤੇ ਬਾਕੀਆਂ ਨੂੰ ਪੰਜਾਬ ਲਈ ਕੀ ਚੰਗਾ ਕੀ ਮਾੜਾ ਸਮਝਾਉਂਦੇ ਹੋ। ਅਸੀਂ ਤਾਂ ਫਿਰ ਉਸ ਦਾ ਵੀ ਵਿਰੋਧ ਕਰਦੇ ਹਾਂ ਕਿ ਤੁਸੀਂ ਪੰਜਾਬ ਤੋਂ ਬਾਹਰ ਚਲੇ ਗਏ ਸਿਰਫ ਚੰਦ ਪੈਸੇ ਕਮਾਉਣ ਲਈ। ਦੋਸਤੋ, ਪੰਜਾਬੀ ਇੰਡਸਟਰੀ ਦੇ ਨੰਬਰ 1 ਫੀਮੇਲ ਐਕਟਰ Neeru Bajwa ਨੇ ਤੇ ਤੁਹਾਨੂੰ ਪਤਾ ਹੈ ਕਿ ਉਹ ਕੈਨੇਡੀਅਨ ਸਿਟੀਜ਼ਨ ਨੇ ਤੇ ਉਹਨਾਂ ਨੇ ਵੈਸਟਰਨ ਡਰੈਸ 'ਚ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਸੀ। ਇਹਨੂੰ ਲੈ ਕੇ ਲੋਕ ਆਪਸ 'ਚ ਭਿੜੇ ਨੇ। ਤੁਹਾਨੂੰ ਇਹਨਾਂ ਗੱਲਾਂ 'ਚ ਕਿੰਨਾ ਕੁ ਦਮ ਲੱਗਦਾ ਹੈ, ਜ਼ਰੂਰ ਆਪਣੇ ਵਿਚਾਰ ਕਮੈਂਟ ਕਰਕੇ ਦੱਸਿਓ ਤੇ ਇਸ ਖਾਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ।